ਲੜਕੀਆਂ ਘਟੀਆਂ ਨੇ, ਲੜਕੇ ਜ਼ਿਆਦਾ ਨੇ। ਉਹਦਾ ਕਾਰਨ ਕਈ ਕਾਰਨ ਨੇ। ਹੁਣ ਤੁਸੀਂ ਸੁਣਿਆ ਕਿ ਲੜਕੇ ਜਿਹੜੇ ਉਹ ਬੜੇ ਲੜਕੀਆਂ ਬਣ ਰਹੇ ਨੇ, ਆਪਰੇਸ਼ਨ ਕਰਾ ਰਹੇ ਨੇ, ਲਿੰਗ ਚੇਂਜ ਕਰ ਰਹੇ ਨੇ। ਕਿਤੇ ਨਾ ਕਿਤੇ ਉਹ ਵੀ ਪਰਮਾਤਮਾ ਦੀ ਕਰਨੀ ਤੇ ਸਵਾਲ ਉਠਾਇਆ। ਗਰਭਪਾਤ ਕਰਾਇਆ, ਅਗਰ ਲੜਕੀਆਂ ਚੈੱਕ ਕਰਾਇਆ ਤੇ ਲੜਕੀਆਂ ਘਟਣੀਆਂ ਸ਼ੁਰੂ ਹੋ ਗਈਆਂ। ਜੇ ਪਰਮਾਤਮਾ ਨੇ ਲੜਕੀ ਦਿੱਤੀ ਹੈ ਤੇ ਉਸ ਲੜਕੀ ਨੂੰ ਸਵੀਕਾਰ ਕਰੋ। ਤੇ ਜਦੋਂ ਗਰਭਪਾਤ ਕਰਾਏ ਗਏ, ਅੱਜ ਪਰਮਾਤਮਾ ਨੇ ਸਮਾਂ ਬਦਲਤਾ, ਕਿਉਂਕਿ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਜਿਨ੍ਹਾਂ ਨੇ ਕਦੀ ਕੁੜੀਆਂ ਮਰਵਾਈਆਂ ਹੋਣਗੀਆਂ, ਅੱਜ ਉਹਨਾਂ ਦੇ ਹੀ ਮੁੰਡੇ ਦੁਬਾਰਾ ਕੁੜੀਆਂ ਬਣ ਰਹੀਆਂ। ਉਸ ਦਾ ਹੁਕਮ ਹੈ, ਉਸ ਦੀ ਰਜ਼ਾ 'ਚ ਰਹਿਣਾ ਪੈਣਾ, ਉਸ ਦੇ ਹੁਕਮ ਨੂੰ ਪਛਾਣਨਾ ਪੈਣਾ। ਤੁਹਾਨੂੰ ਕੋਈ ਅਧਿਕਾਰ ਨਹੀਂ ਦਿੱਤਾ ਕਿ ਤੁਸੀਂ ਜੀਵ ਹੱਤਿਆ ਕਰੋ। ਜਿਹੜਾ ਮਾਸੂਮ ਇੱਕ ਨੰਨੀ ਜਾਨ ਪਰਮਾਤਮਾ ਨੇ ਜਿਹਨੂੰ ਜੀਵਨ ਬਖਸ਼ਿਆ, ਮਨੁੱਖਾ ਜੀਵਨ ਆਪਾਂ ਕਹਿੰਦੇ ਸਭ ਤੋਂ ਉੱਪਰ ਹੈ, ਉਹ ਚਾਹੇ ਲੜਕੀ ਹੈ ਜਾਂ ਲੜਕਾ। ਔਰ ਹਰ ਇਨਸਾਨ ਜਦੋਂ ਜਨਮ ਹੁੰਦਾ, ਉਹਦੇ ਵਿੱਚ ਅੱਧਾ ਯੋਗਦਾਨ ਔਰਤ ਦਾ ਔਰ ਅੱਧਾ ਯੋਗਦਾਨ ਮਰਦ ਦਾ। ਤੇ ਹਰ ਇਨਸਾਨ ਵਿੱਚ ਅੱਧੀ ਔਰਤ ਹੈ ਔਰ ਅੱਧਾ ਮਰਦ ਛੁਪਿਆ, ਅਗਰ ਅਸੀਂ ਵਿਗਿਆਨ ਦੇ ਗਹਿਰਾਈ ਨਾਲ ਜਾ ਕੇ ਦੇਖਾਂਗੇ। ਪਰ ਜਦੋਂ ਉਸ ਦੇ ਹੁਕਮ ਨੂੰ ਨਹੀਂ ਪਹਿਚਾਨਿਆ, ਤੇ ਅੱਜ ਮਨ ਜਿਹੜਾ ਉਹ ਬਦਲ ਰਿਹਾ ਲੜਕਿਆਂ ਦਾ ਔਰ ਲੜਕੀਆਂ ਬਣ ਰਹੀਆਂ।